1 ਜਨਵਰੀ ਤੋਂ ਬਦਲ ਜਾਣਗੇ ਇਹ ਸਾਰੇ ਨਿਯਮ। ਜੇਕਰ ਤੁਸੀਂ ਇਹ ਕੰਮ ਨਹੀਂ ਕਰਵਾਇਆ ਤਾਂ ਕਈ ਸਾਰੀਆਂ ਸੁਵਿਧਾਵਾਂ ਹੋ ਜਾਣਗੀਆਂ ਬੰਦ। ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ, ਤਾਂ ਹੁਣ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ, ਬੇਹੱਦ ਜ਼ਰੂਰੀ ਹੈਗੀ ਹੈ। ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਜਿਹੜੀਆਂ ਤੁਹਾਨੂੰ ਆਧਾਰ ਕਾਰਡ ਤੇ ਪੈਨ ਕਾਰਡ ਦੇ ਨਾਲ ਜਿਹੜੀਆਂ ਸੁਵਿਧਾਵਾਂ ਮਿਲਦੀਆਂ ਨੇ, ਉਹ ਸ਼ਾਇਦ ਬੰਦ ਹੋ ਸਕਦੀਆਂ ਨੇ। ਜੀ ਹਾਂ, ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ, ਤਾਂ ਤੁਹਾਡੇ ਲਈ ਇਹ ਜ਼ਰੂਰੀ ਖਬਰ ਹੈ। ਜੇਕਰ ਕੋਈ ਵਿਅਕਤੀ 31 ਦਸੰਬਰ 2025 ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕਰਦਾ, ਤਾਂ ਉਸ ਦਾ ਪੈਨ ਕਾਰਡ 1 ਜਨਵਰੀ 2026 ਤੋਂ ਇਨਐਕਟਿਵ ਹੋ ਜਾਵੇਗਾ, ਯਾਨੀ ਕਿ ਕੰਮ ਕਰਨਾ ਬੰਦ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਟੈਕਸ ਬੂਡੀ ਦੇ ਅਨੁਸਾਰ ਜੇਕਰ ਤੁਹਾਡਾ ਪੈਨ ਕਾਰਡ, ਜੋ ਕਿ ਪੈਨ ਨੰਬਰ ਹੈਗਾ, ਉਹ ਇਨਐਕਟਿਵ ਹੋ ਜਾਂਦਾ ਹੈ, ਤਾਂ ਤੁਸੀਂ ITR file ਨਹੀਂ ਕਰ ਸਕੋਗੇ, ਤਾਂ ਟੈਕਸ ਰਿਫੰਡ ਦੀ ਪ੍ਰਕਿਰਿਆ ਨਹੀਂ ਹੋਵੇਗੀ, ਤੁਹਾਡੀ ਤਨਖਾਹ ਬੰਦ ਹੋ ਸਕਦੀ ਹੈ ਅਤੇ ਤੁਹਾਡੇ SIP, ਯਾਨੀ ਕਿ ਨਿਵੇਸ਼ ਯੋਜਨਾਵਾਂ ਜੋ ਕਿ ਅਸਫਲ ਹੋ ਸਕਦੇ ਨੇ। ਇਸ ਤੋਂ ਇਲਾਵਾ ਬੈਂਕ ਤੁਹਾਡੇ ਲੈਣ ਦੇਣ ਅਤੇ ਨਿਵੇਸ਼ਾਂ ਨੂੰ ਵੀ ਰੋਕ ਸਕਦੇ ਨੇ। ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ ਤੁਹਾਨੂੰ ਝੱਲਣੀਆਂ ਪੈ ਸਕਦੀਆਂ ਨੇ। ਤਾਂ ਜੇਕਰ ਤੁਸੀਂ ਹਜੇ ਵੀ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ, ਤਾਂ ਹੁਣੇ ਜਾਓ, ਆਧਾਰ ਕਾਰਡ ਦੇ ਨਾਲ ਲਿੰਕ ਕਰੋ। ਬੇਸ਼ੱਕ ਤੁਸੀਂ ਘਰ ਬੈਠੇ ਆਨਲਾਈਨ ਵੀ ਕਰ ਸਕਦੇ ਹੋ, ਜੇ ਕਿਤੇ ਕੈਫੇ ਜਾਂ ਫਿਰ ਸੇਵਾ ਕੇਂਦਰ ਜਾ ਕੇ ਕਰਵਾਉਣਾ ਹੈ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਇਸ ਦੇ ਲਈ ਜ਼ਰੂਰੀ ਇਹ ਹੈ ਕਿ ਭਵਿੱਖ ਦੀਆਂ ਸਮੱਸਿਆਵਾਂ ਤੋਂ ਬਚਣ ਦੇ ਲਈ ਹਰ ਕੋਈ ਆਪਣੇ ਪੈਨ ਨੂੰ ਆਧਾਰ ਦੇ ਨਾਲ ਲਿੰਕ ਕਰ ਰਿਹਾ। ਧਿਆਨ ਦੇਣ ਯੋਗ ਹੈ ਕਿ ਪੈਨ ਆਧਾਰ ਲਿੰਕਿੰਗ ਹੁਣ ਮੁਫਤ ਨਹੀਂ ਹੈ। ਤੁਹਾਡੇ ਪੈਨ ਅਤੇ ਆਧਾਰ ਨੂੰ ਲਿੰਕ ਕਰਨ ਦੇ ਲਈ 1000 ਰੁਪਏ ਦੀ ਫੀਸ ਦੇਣੀ ਪਵੇਗੀ। ਜੇਕਰ ਤੁਹਾਡਾ ਪੈਨ ਅਯੋਗ ਹੋ ਜਾਂਦਾ ਹੈ, ਤਾਂ ਇਸ ਨੂੰ ਦੁਬਾਰਾ ਜੋ ਕਿ ਰੀਐਕਟਿਵ ਕਰਨ ਦੇ ਵਿੱਚ ਲਗਭਗ 30 ਦਿਨ ਲੱਗ ਸਕਦੇ ਨੇ। ਤਾਂ ਬੇਹੱਦ ਜ਼ਰੂਰੀ ਅਪਡੇਟ ਹੈਗੀ ਹੈ। ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦਾ ਲਿੰਕ ਨਹੀਂ ਕਰਵਾਇਆ, ਤਾਂ ਹੁਣੇ ਜਾ ਕੇ ਤੁਸੀਂ ਆਧਾਰ ਕਾਰਡ ਦੇ ਨਾਲ ਲਿੰਕ ਕਰਵਾ ਲਓ। ਹਾਲਾਂਕਿ ਇਹ ਖਬਰ, ਇਹ ਅਪਡੇਟ ਤੁਹਾਨੂੰ ਬਹੁਤ ਸਮੇਂ ਤੋਂ ਪਹਿਲਾਂ ਦਿੱਤੀ ਜਾ ਰਹੀ ਹੈ, ਪਰ ਹਜੇ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਕਿ ਆਪਣੇ ਪੈਨ ਕਾਰਡ ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਨ ਦੇ ਲਈ ਗੁਰੇਜ਼ ਕਰ ਰਹੇ ਨੇ, ਉਸ ਨੂੰ ਹਲਕੇ ਦੇ ਵਿੱਚ ਲੈ ਰਹੇ ਨੇ। ਪਰ 1 ਜਨਵਰੀ ਤੋਂ ਇਹ ਨਿਯਮ ਜਿਹੜੇ ਕਿ ਬਦਲ ਜਾਣਗੇ। ਜਿਹੜੀਆਂ ਤੁਹਾਨੂੰ ਸੁਵਿਧਾਵਾਂ ਮਿਲ ਰਹੀਆਂ ਨੇ ਪੈਨ ਕਾਰਡ ਦੇ ਥਰੂ, ਉਹ ਤੁਹਾਨੂੰ ਮਿਲਣੀਆਂ ਬੰਦ ਹੋ ਸਕਦੀਆਂ ਨੇ। 1 ਜਨਵਰੀ ਤੋਂ ਬਦਲ ਜਾਣਗੇ ਇਹ ਸਾਰੇ ਨਿਯਮ। ਜੇਕਰ ਤੁਸੀਂ ਇਹ ਕੰਮ ਨਹੀਂ ਕਰਵਾਇਆ, ਤਾਂ ਕਈ ਸਾਰੀਆਂ ਸੁਵਿਧਾਵਾਂ ਹੋ ਜਾਣਗੀਆਂ ਬੰਦ। ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ, ਤਾਂ ਹੁਣ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ, ਬੇਹੱਦ ਜ਼ਰੂਰੀ ਹੈਗੀ ਹੈ। ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਜਿਹੜੀਆਂ ਤੁਹਾਨੂੰ ਆਧਾਰ ਕਾਰਡ ਤੇ ਪੈਨ ਕਾਰਡ ਦੇ ਨਾਲ ਜਿਹੜੀਆਂ ਸੁਵਿਧਾਵਾਂ ਮਿਲਦੀਆਂ ਨੇ, ਉਹ ਸ਼ਾਇਦ ਬੰਦ ਹੋ ਸਕਦੀਆਂ ਨੇ। ਜੀ ਹਾਂ, ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ, ਤਾਂ ਤੁਹਾਡੇ ਲਈ ਇਹ ਜ਼ਰੂਰੀ ਖਬਰ ਹੈ। ਜੇਕਰ ਕੋਈ ਵਿਅਕਤੀ 31 ਦਸੰਬਰ 2025 ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕਰਦਾ, ਤਾਂ ਉਸ ਦਾ ਪੈਨ ਕਾਰਡ 1 ਜਨਵਰੀ 2026 ਤੋਂ ਇਨਐਕਟਿਵ ਹੋ ਜਾਵੇਗਾ, ਯਾਨੀ ਕਿ ਕੰਮ ਕਰਨਾ ਬੰਦ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਟੈਕਸ ਬੂਡੀ ਦੇ ਅਨੁਸਾਰ ਜੇਕਰ ਤੁਹਾਡਾ ਪੈਨ ਕਾਰਡ, ਜੋ ਕਿ ਪੈਨ ਨੰਬਰ ਹੈਗਾ, ਉਹ ਇਨਐਕਟਿਵ ਹੋ ਜਾਂਦਾ ਹੈ ਤਾਂ ਤੁਸੀਂ ITR file ਨਹੀਂ ਕਰ ਸਕੋਗੇ, ਤਾਂ ਟੈਕਸ ਰਿਫੰਡ ਦੀ ਪ੍ਰਕਿਰਿਆ ਨਹੀਂ ਹੋਵੇਗੀ, ਤੁਹਾਡੀ ਤਨਖਾਹ ਬੰਦ ਹੋ ਸਕਦੀ ਹੈ ਅਤੇ ਤੁਹਾਡੇ SIP ਯਾਨੀ ਕਿ ਨਿਵੇਸ਼ ਯੋਜਨਾਵਾਂ ਜੋ ਕਿ ਅਸਫਲ ਹੋ ਸਕਦੇ ਨੇ। ਇਸ ਤੋਂ ਇਲਾਵਾ ਬੈਂਕ ਤੁਹਾਡੇ ਲੈਣ ਦੇਣ ਅਤੇ ਨਿਵੇਸ਼ਾਂ ਨੂੰ ਵੀ ਰੋਕ ਸਕਦੇ ਨੇ। ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ ਤੁਹਾਨੂੰ ਝੱਲਣੀਆਂ ਪੈ ਸਕਦੀਆਂ ਨੇ। ਤਾਂ ਜੇਕਰ ਤੁਸੀਂ ਹਜੇ ਵੀ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ ਤਾਂ ਹੁਣੇ ਜਾਓ, ਆਧਾਰ ਕਾਰਡ ਦੇ ਨਾਲ ਲਿੰਕ ਕਰੋ। ਬੇਸ਼ੱਕ ਤੁਸੀਂ ਘਰ ਬੈਠੇ ਆਨਲਾਈਨ ਵੀ ਕਰ ਸਕਦੇ ਹੋ, ਜੇ ਕਿਤੇ ਕੈਫੇ ਜਾਂ ਫਿਰ ਸੇਵਾ ਕੇਂਦਰ ਜਾ ਕੇ ਕਰਵਾਉਣਾ ਹੈ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਇਸ ਦੇ ਲਈ ਜ਼ਰੂਰੀ ਇਹ ਹੈ ਕਿ ਭਵਿੱਖ ਦੀਆਂ ਸਮੱਸਿਆਵਾਂ ਤੋਂ ਬਚਣ ਦੇ ਲਈ ਹਰ ਕੋਈ ਆਪਣੇ ਪੈਨ ਨੂੰ ਆਧਾਰ ਦੇ ਨਾਲ ਲਿੰਕ ਕਰ ਰਿਹਾ। ਧਿਆਨ ਦੇਣ ਯੋਗ ਹੈ ਕਿ ਪੈਨ ਆਧਾਰ ਲਿੰਕਿੰਗ ਹੁਣ ਮੁਫਤ ਨਹੀਂ ਹੈ। ਤੁਹਾਡੇ ਪੈਨ ਅਤੇ ਆਧਾਰ ਨੂੰ ਲਿੰਕ ਕਰਨ ਦੇ ਲਈ 1000 ਰੁਪਏ ਦੀ ਫੀਸ ਦੇਣੀ ਪਵੇਗੀ। ਜੇਕਰ ਤੁਹਾਡਾ ਪੈਨ ਅਯੋਗ ਹੋ ਜਾਂਦਾ ਹੈ ਤਾਂ ਇਸ ਨੂੰ ਦੁਬਾਰਾ ਜੋ ਕਿ ਰੀਐਕਟਿਵ ਕਰਨ ਦੇ ਵਿੱਚ ਲਗਭਗ 30 ਦਿਨ ਲੱਗ ਸਕਦੇ ਨੇ। ਤਾਂ ਬੇਹੱਦ ਜ਼ਰੂਰੀ ਅਪਡੇਟ ਹੈਗੀ ਹੈ। ਜੇਕਰ ਤੁਸੀਂ ਹਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦਾ ਲਿੰਕ ਨਹੀਂ ਕਰਵਾਇਆ ਤਾਂ ਹੁਣੇ ਜਾ ਕੇ ਤੁਸੀਂ ਆਧਾਰ ਕਾਰਡ ਦੇ ਨਾਲ ਲਿੰਕ ਕਰਵਾ ਲਓ। ਹਾਲਾਂਕਿ ਇਹ ਖਬਰ, ਇਹ ਅਪਡੇਟ ਤੁਹਾਨੂੰ ਬਹੁਤ ਸਮੇਂ ਤੋਂ ਪਹਿਲਾਂ ਦਿੱਤੀ ਜਾ ਰਹੀ ਹੈ, ਪਰ ਹਜੇ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਕਿ ਆਪਣੇ ਪੈਨ ਕਾਰਡ ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਨ ਦੇ ਲਈ ਗੁਰੇਜ਼ ਕਰ ਰਹੇ ਨੇ, ਉਸ ਨੂੰ ਹਲਕੇ ਦੇ ਵਿੱਚ ਲੈ ਰਹੇ ਨੇ। ਪਰ 1 ਜਨਵਰੀ ਤੋਂ ਇਹ ਨਿਯਮ ਜਿਹੜੇ ਕਿ ਬਦਲ ਜਾਣਗੇ। ਜਿਹੜੀਆਂ ਤੁਹਾਨੂੰ ਸੁਵਿਧਾਵਾਂ ਮਿਲ ਰਹੀਆਂ ਨੇ ਪੈਨ ਕਾਰਡ ਦੇ ਥਰੂ, ਉਹ ਤੁਹਾਨੂੰ ਮਿਲਣੀਆਂ ਬੰਦ ਹੋ ਸਕਦੀਆਂ ਨੇ।